ਜੇ ਆਪਾਂ ਸੱਪ ਮਾਰਦੇ ਆ ਨਾ, ਆਪਾਂ ਪਿੰਡਾਂ ਵਾਲਿਆਂ ਵਾਹ ਪੈਂਦਾ ਰਹਿੰਦਾ ਖੇਤਾਂ 'ਚ ਸੱਪਾਂ ਨਾਲ। ਹੁਣ ਥੋੜਾ ਜਿਹਾ ਘਟਿਆ ਹੋਇਆ ਕਿਉਂਕਿ ਦਿਨੇ ਬਿਜਲੀ ਆਉਣ ਲੱਗ ਗਈ, ਨਹੀਂ ਤਾਂ ਰਾਤ ਨੂੰ ਸੱਪਾਂ ਦੀਆਂ ਸਿਰੀਆਂ ਮਿੱਧਦੇ ਫਿਰਦੇ ਰਹਿੰਦੇ ਸੀ। ਸੱਪ ਕਿਹੜੇ ਪਾਸਿਓਂ ਮਰਦਾ ਜੀ? ਸਿਰ ਵਾਲੇ ਪਾਸਿਓਂ। ਤੇ ਸਿਰ ਵੀ ਜਿੰਨਾ ਮਰਜ਼ੀ ਤੁਸੀਂ ਨੱਪ ਦੋ, ਪਰ ਸੱਪ ਪੰਜ ਸੱਤ ਮਿੰਟ ਪੂਛ ਤਾਂ ਹਿਲਾਉਂਦਾ ਹੀ ਰਹਿੰਦਾ ਹੈ। ਉਹਨੂੰ ਆਪਾਂ ਕਹਿੰਦੇ ਹਾਂ ਵਿਸ਼ ਘੋਲਦਾ। ਇਹ ਹਜੇ ਵਿਸ਼ ਘੋਲੀ ਜਾਂਦੇ ਆ, ਹਜੇ ਐ ਹੱਲੀ ਜਾਂਦੀ ਆ ਬਾਜਵੇ ਹੋਰਾਂ ਦੀਆਂ ਪੂਛਾਂ। ਆ ਗਿਆਰਾਂ ਨਵੰਬਰ ਨੂੰ ਝਾੜੂ ਵਾਲਾ ਬਟਨ ਦੱਬ ਦਿਓ, ਪੂਛ ਜਿਹੜੀ ਐ ਐ ਕਰਦੀ ਐ ਖੜ ਜੂ, ਉਹ ਤੋਂ ਬਾਅਦ ਫਿਰ ਟੋਆ ਪੱਟ ਕੇ ਦੱਬ ਦਿਓ ਬਸ। ਉਹ ਤੋਂ ਬਾਅਦ ਤਾਂ ਫਿਰ ਟੋਆ ਪੱਟ ਕੇ ਦੱਬ ਹੀ ਦਿੰਨੇ ਆਪਾਂ ਨਾਗ ਦੇਵਤਾ ਨੂੰ। ਇਹ ਬਹੁਤ ਜ਼ਹਿਰੀਲੇ ਨੇ। ਇਹਨਾਂ ਨੇ ਸਾਡੀਆਂ ਜਵਾਨੀ ਦੀਆਂ ਨਸਾਂ ਦੇ ਵਿੱਚ, ਨਾੜਾਂ ਦੇ ਵਿੱਚ ਚਿੱਟਾ ਵਾੜਿਆ ਇਹਨਾਂ ਨੇ। ਇਹਨਾਂ ਨੇ ਸਾਡੇ ਮੁਕੱਦਸ ਸਥਾਨ, ਸਾਡੇ ਪਵਿੱਤਰ ਸਥਾਨਾਂ 'ਚ ਬੰਬ ਧਮਾਕੇ, ਗੋਲੀਆਂ, ਬਰੂਦ ਵਾੜਿਆ ਇਹਨਾਂ ਨੇ। ਉਹ ਇੱਕ ਕਿਸੇ
ਹੁਣ ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਦੇ ਬਿਆਨ ਤਾਂ ਸੁਣ ਕੇ ਹਟੇ ਹੋ। ਪ੍ਰਤਾਪ ਸਿੰਘ ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰਤਾਪ ਸਿੰਘ ਬਾਜਵਾ ਬਾਰੇ ਬੋਲਦਿਆਂ ਕਿਹਾ ਕਿ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਆਪਣਾ ਕੰਮ ਸੋਨੇ ਦੇ ਬਿਸਕੁਟਾਂ ਨਾਲ ਸ਼ੁਰੂ ਕੀਤਾ ਸੀ। ਇਹ ਬਿਸਕੁਟ ਰਾਵੀ ਦੇ ਦੂਜੇ ਪਾਸੇ ਆਉਂਦੇ ਸੀ ਤੇ ਬਿਨਾਂ ਵਜ੍ਹਾ ਨਹੀਂ ਕਿ ਉਹ ਦੋ ਦੋ ਕਰੋੜ ਦੀਆਂ ਕਾਰਾਂ ਖਰੀਦ ਰਹੇ ਨੇ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਬੀਤੀਆਂ ਸਰਕਾਰਾਂ ਨੇ ਸੂਬੇ ਦੇ ਤਾਣੇ ਬਾਣੇ ਨੂੰ ਤਬਾਹ ਕਰ ਦਿੱਤਾ ਸੀ। ਇੱਥੇ ਗੈਂਗਸਟਰਾਂ ਤੇ ਮਾਫੀਆ ਨੂੰ ਉਤਸ਼ਾਹਿਤ ਕੀਤਾ ਜਾਂਦਾ ਸੀ, ਜਿਨ੍ਹਾਂ ਨੂੰ ਉਹ ਆਪਣੀਆਂ ਜ਼ਰੂਰਤਾਂ ਅਨੁਸਾਰ ਬਣਾਉਂਦੇ ਸੀ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਤਰਨ ਤਾਰਨ ਨੇ ਬਹੁਤ ਦੁੱਖ ਝੱਲਿਆ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਇਸ ਨੂੰ ਹੱਲ ਕਰ ਰਹੀ ਹੈ ਤੇ ਇਸ ਦੇ ਵਿੱਚ ਸਮਾਂ ਲੱਗਦਾ ਕਿ ਉਹਨਾਂ ਨੇ ਕਿਹਾ ਕਿ ਜਿਹੜੀਆਂ ਇਹਨਾਂ ਨੇ ਰਾਜਨੀਤੀਆਂ ਖੇਡੀਆਂ ਨੇ ਉਹ ਸਾਰਿਆਂ ਦੇ ਕਾਗਜ਼ ਨਿਕਲ ਰਹੇ ਨੇ, ਸਮਾਂ ਲੱਗੇਗਾ ਪਰ ਜੋ ਵੀ ਕੰਮ ਹੋਵੇਗਾ ਉਹ ਪੱਕੇ ਪੈਰਾਂ ਨਾਲ ਕੀਤਾ ਜਾਵੇਗਾ। ਤੇ ਦੂਜੇ ਪਾਸੇ ਪ੍ਰਤਾਪ ਬਾਜਵਾ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਖਰੀਆਂ ਖਰੀਆਂ ਸੁਣਾਈਆਂ ਨੇ ਤੇ ਪ੍ਰਤਾਪ ਬਾਜਵਾ ਦੇ ਬਿਆਨ ਵੀ ਤੁਹਾਨੂੰ ਸੁਣਾ ਦਿੰਨੇ ਆ।
ਇੰਨਾ ਵੱਡਾ ਸੂਬਾ ਪੰਜ ਹਜ਼ਾਰ ਕਰੋੜ ਚ ਹੁੰਦਾ ਹੀ ਕੁਝ ਨਹੀਂ। ਨਾ ਕੋਈ ਕੱਸੀ ਸਾਡੇ ਕੋਲ, ਨਾ ਕੋਈ ਅਸੂਏ ਜਿੰਨੇ ਨੇ, ਨਾ ਜਿੱਥੇ ਐਤਕੀ ਸਾਡੇ ਚੁਹੱਤਰ ਪਚੱਤਰ ਜਗ੍ਹਾ ਤੇ ਬੰਨ ਸੀ, ਸਾਰੇ ਟੁੱਟੇ। ਕਿਉਂ ਟੁੱਟੇ? ਪੈਸਾ ਕੋਈ ਨਹੀਂ। ਤੁਸੀਂ ਵੇਖਿਆ ਹੀ ਹੈ ਕਿ ਸਰਕਾਰ ਰਾਜ ਕਰਨ ਦੇ ਕਾਬਿਲ ਹੀ ਹੈ।
ਤੁਹਾਡਾ ਦਾਸ ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਤੇ ਪਾਰਟੀ ਹਾਈ ਕਮਾਂਡ ਦੇ ਅਸ਼ੀਰਵਾਦ ਨਾਲ ਵਿਰੋਧੀ ਧਿਰ ਦਾ ਲੀਡਰ ਹੈ। ਇਹਨਾਂ ਦੇ ਐਮਐਲਏ ਨੂੰ ਬੜਾ ਬੁਰਾ ਮਹਿਸੂਸ ਕਰਦੇ ਨੇ। ਮੇਰੇ ਕੋਲ ਇੱਕ ਵਾਰ ਕਿਹਾ ਗਿਆ ਕਿ ਕਿਸ ਕਿਸਮ ਦਾ ਮਟੀਰੀਅਲ ਇੱਥੇ ਆ ਗਿਆ। ਬੜੇ ਚੀਕਣ ਲੱਗ ਪਏ ਜੀ, ਸਾਨੂੰ ਮਟੀਰੀਅਲ ਦੱਸ ਦੇ। ਮੈਂ ਕਿਹਾ ਮੇਰੀ ਗੱਲ ਦੱਸੋ, ਚਾਲੀ ਰੁਪਏ ਨੂੰ ਵੀ ਕੱਪੜਾ ਆਂਦਾ ਮੀਟਰ ਤੇ ਚਾਰ ਹਜ਼ਾਰ ਦਾ ਵੀ ਆਂਦਾ, ਮਟੀਰੀਅਲ ਦਾ ਹੀ ਤਾਂ ਫਰਕ ਹੁੰਦਾ। ਇਹ ਬੰਦੇ ਜਿਹੜੇ ਪਿੰਡ ਦੇ ਕਦੀ ਸਰਪੰਚ ਨਹੀਂ ਬਣ ਸਕੇ, ਸਰਪੰਚ ਜਿਨ੍ਹਾਂ ਨੂੰ ਪਿੰਡ ਨੇ ਕਦੀ ਸਰਪੰਚ ਨਹੀਂ ਚੁਣਿਆ, ਉਹ ਤੁਸੀਂ ਐਮਐਲਏ ਬਣਾ ਕੇ ਦੇ। ਸੋ ਮੈਂ ਤੁਹਾਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ, ਇਹਨਾਂ ਕੋ ਕੀ ਤੁਸੀਂ ਆ ਚੱਲ ਪਿਆ। Hello hello hello. ਚਲੋ, ਮੇਰਾ ਕਹਿਣ ਦਾ ਮਕਸਦ ਇੰਨਾ ਸੀ ਤੁਹਾਨੂੰ ਕਿ ਵੇਖੋ, ਅੱਜ ਤਰਨਤਾਰਨ ਦੇ ਵਿੱਚ ਸਾਰਿਆਂ ਨਾਲੋਂ ਵੱਡਾ ਮੁੱਦਾ ਕੀ, ਮੇਰੇ ਵੱਲ ਦੋ ਮਿੰਟ ਧਿਆਨ ਕਰਿਓ, ਮੈਂ ਪੰਜ ਸੱਤ ਮਿੰਟ ਚ ਇਜਾਜ਼ਤ ਲੈ ਲਿਆ। ਜਦੋਂ ਪੰਦਰਾਂ ਸਾਲ ਇੱਥੇ ਹਾਲਾਤ ਮਾੜੇ ਰਹੇ ਤਾਂ ਮੈਨੂੰ ਇਹ ਪਤਾ ਸਰਦਾਰ ਸਾਹਿਬ ਕਿ ਮਹੀਨੇ ਵਿੱਚ ਪੰਦਰਾਂ ਦਿਨ ਦੁਕਾਨਾਂ ਬੰਦ ਰਹਿੰਦੀਆਂ ਸੀ। ਕਿਉਂ ਰਹਿੰਦੀਆਂ ਰਹੀਆਂ ਕਿ ਨਹੀਂ? ਬਾਜ਼ਾਰ ਬੰਦ ਕਰ ਦਿਓ, ਜਦੋਂ ਮਰਜ਼ੀ ਐਲਾਨ ਹੋ ਜਾਣਾ, ਅੱਜ ਜੀ ਦੋ ਦਿਨ ਬਾਜ਼ਾਰ ਬੰਦ ਰਹੇਗਾ, ਚਾਰ ਦਿਨ ਬੰਦ ਰਹੇਗਾ ਬਾਜ਼ਾਰ। ਤੇ ਕੱਲਾ ਕਾਰੋਬਾਰ ਚੌਵੀ ਘੰਟਿਆਂ ਚੋਂ ਪੰਜ ਸੱਤ ਘੰਟੇ ਕਾਰੋਬਾਰ। ਹੁਣ ਇੱਕ ਵਾਰ ਫੇਰ ਹਾਲਾਤ ਉਹੀ ਆ ਗਏ। ਕੋਈ ਇਹੋ ਜਿਹਾ ਪਰਿਵਾਰ ਨਹੀਂ ਜਿਹਨੂੰ ਇਹਨਾਂ ਗੈਂਗਸਟਰਾਂ ਦੇ ਟੈਲੀਫੋਨ ਨਹੀਂ ਆ ਰਹੇ ਜਾਂ ਚਿੱਠੀਆਂ ਨਹੀਂ ਆ ਰਹੀਆਂ ਪੈਸਿਆਂ ਦੀਆਂ ਕਿ ਘੱਲੋ ਸਾਨੂੰ ਫਿਰੌਤੀ ਦੇ ਪੈਸੇ ਦਿਓ, ਟੈਲੀਫੋਨ ਆ ਰਹੇ ਨੇ। ਤਾਂ ਮੇਰੇ ਵੀਰੋ, ਅੱਗੇ ਵੀ ਸ਼ਾਂਤੀ ਪੰਜਾਬ ਦੇ ਵਿੱਚ ਤੇ ਕਾਂਗਰਸ ਨੇ ਬਹਾਲੀ।